ਹਾਂ ਵੀ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਇੱਕ ਮੌਸਮ ਦੇ ਬਾਰੇ ਬਹੁਤ ਵੱਡੀ ਅਪਡੇਟ, ਜੋ ਕਿ ਆਪਣਾ ਇੱਕ ਮਈ ਤੋਂ ਅੱਠ ਦੇ ਵਿੱਚ ਚੱਲੂ, ਇੱਕ ਬਹੁਤ ਵੱਡਾ ਸਿਸਟਮ ਲੱਗਣਾ ਹੈ। ਹੁਣ ਆਪਾਂ ਸਿਰਫ ਚਾਰ ਮਈ ਤੱਕ ਦਾ ਹੀ ਦੱਸਾਂਗੇ ਇੱਕ ਵਾਰ। ਤੇ ਜਿਹੜਾ ਜਿਵੇਂ ਅੱਜ ਹੀ ਹੁਣ ਤੁਸੀਂ ਦੇਖ ਰਹੇ ਹੋ, ਧੁੰਦਲਾ ਮੌਸਮ ਹੋਇਆ ਪਿਆ, ਬਹੁਤ ਜ਼ਿਆਦਾ ਹਨੇਰ ਖੱਖਰ ਚੜ੍ਹਿਆ ਹੋਇਆ, ਸੂਰਜ ਧੁੰਦਲਾ ਦਿਖ ਰਿਹਾ ਹੈ। ਤੇ ਇਹ ਜੋ ਮਾਲਵਾ ਬੈਲਟ ਹੈ, ਜਿਵੇਂ ਨਰਮ ਨਰਮਾ ਬੈਲਟ, ਸੌਰੀ ਨਰਮਾ ਬੈਲਟ, ਮਾਲਵਾ ਬੈਲਟ, ਇਹਨਾਂ ਦੇ ਵਿੱਚ ਬਹੁਤ ਤਕੜੀ ਹਨੇਰੀ ਚੱਲਣੀ ਹੈ, ਜੋ ਕਿ ਅੱਸੀ ਤੋਂ ਲੈ ਕੇ ਸੌ ਦੀ ਸਪੀਡ ਤੱਕ ਵੀ ਹਨੇਰੀ ਚੱਲ ਸਕਦੀ ਹੈ। ਤੇ ਔਰ ਮੀਂਹ ਕਿਤੇ ਕਿਤੇ ਨੋਰਮਲ ਕੋਈ ਥੋੜ੍ਹੇ ਬਹੁਤੇ ਨਿੱਕੀ ਮੋਟੀ ਕਾਰਵਾਈ ਗੜਿਆਂ ਦੀ ਵੀ ਹੋ ਸਕਦੀ ਹੈ। ਔਰ ਮੀਂਹ, ਝੱਖੜ, ਹਨੇਰੀ ਉਹ ਬਹੁਤ ਜ਼ਿਆਦਾ। ਅੱਜ ਹੁਣ ਸ਼ਾਮ ਹੋ ਚੁੱਕੀ ਹੈ ਤੇ ਬਹੁਤ ਥਾਵਾਂ ਤਾਂ ਬੱਦਲਵਾਈ ਪੂਰੀ ਹੋਈ ਪਈ ਹੈ ਤੇ ਹਵਾ ਪੂਰੀ ਤੇਜ਼ ਚੱਲ ਰਹੀ ਹੈ ਪੁਰੇ ਦੀ, ਜੋ ਕਿ ਦੋ ਤਿੰਨ ਦਿਨ ਹੋ ਗਏ ਇਹਨੂੰ ਲਗਾਤਾਰ ਚੱਲਦੀ ਨੂੰ। ਇਹ ਪੁਰੇ ਦੀ ਹਵਾ ਜਦੋਂ ਚੱਲਦੀ ਹੈ ਤੇ ਲਗਾਤਾਰ ਚੱਲਦੀ ਹੈ, ਉਦੋਂ ਮੌਸਮ ਮੀਂਹ ਦਾ ਮੌਸਮ ਪੂਰਾ ਫੁੱਲ ਬਣ ਜਾਂਦਾ ਔਰ ਜੋ ਕਿ ਅੱਜ ਬਣ ਚੁੱਕਿਆ ਹੈ। ਇਹ ਦੋ ਤਿੰਨ ਵਾਰੀ ਲਗਾਤਾਰ ਮੀਂਹ ਪੈਣਾ ਤੇ ਕਿਤੇ ਨੋਰਮਲ ਰਹੂ, ਕਿਤੇ ਬਹੁਤ ਤਕੜੀ ਝੱਟ ਲੱਗੂ। ਹਰਿਆਣਾ, ਪੰਜਾਬ, ਰਾਜਸਥਾਨ, ਰਾਜਸਥਾਨ ਦੇ ਉੱਤਰੀ ਏਰੀਏ ਦੇ ਵਿੱਚ ਮੀਂਹ, ਹਨੇਰੀ, ਝੱਖੜ, ਤੂਫਾਨ ਦਾ ਪੂਰਾ ਦਬਦਬਾ ਬਣਿਆ ਹੋਇਆ ਹੈ। ਉਧਰ ਪੰਜਾਬ ਦੇ ਵਿੱਚ ਨਰਮਾ ਬੈਲਟ, ਜਿਵੇਂ ਮਾਲਵਾ ਬੈਲਟ, ਇਹਦੇ ਵਿੱਚ ਪੂਰਾ ਮੀਂਹ, ਹਨੇਰੀ, ਝੱਖੜ ਸੌ ਦੀ ਸਪੀਡ ਦੇ ਲਗਭਗ ਅੱਸੀ ਤੋਂ ਲੈ ਕੇ ਸੌ ਦੀ ਸਪੀਡ ਦੇ ਵਿੱਚ ਹਨੇਰੀ ਦੀ ਰਫ਼ਤਾਰ ਹੋ ਸਕਦੀ ਹੈ। ਉਧਰ ਆਪਣਾ ਹਰਿਆਣੇ ਦੇ ਵਿੱਚ ਫਤਿਹਾਬਾਦ, ਸਰਸਾ, ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਹਨੇਰੀ, ਝੱਖੜ, ਮੀਂਹ ਦੇ ਪੂਰੇ ਫੁੱਲ ਵਟਾ ਫੁੱਲ ਚਾਂਸ ਬਣ ਚੁੱਕੇ ਨੇ। ਔਰ ਇਹ ਚੱਲਣਾ ਲਗਾਤਾਰ ਲੰਬਾ ਮੀਂਹ ਦਾ ਸਿਸਟਮ ਜੋ ਹੈ ਉਹ ਲਗਭਗ ਇੱਕ ਤੋਂ ਲੈ ਕੇ ਅਠਾਰਾਂ, ਪਰ ਜਿਹੜਾ ਆ ਜਿਹੜਾ ਸਿਸਟਮ ਹੈ ਹੁਣ ਇੱਕ ਤੋਂ ਚਾਰ ਤੱਕ ਇਹ ਦੋ ਸਿਸਟਮ ਲੱਗਣਗੇ, ਇਹ ਬਹੁਤ ਵੱਡੀ ਪੱਧਰ ਦਾ ਮੀਂਹ, ਹਨੇਰੀ, ਝੱਖੜ, ਤੂਫਾਨ ਮੀਂਹ ਵੀ ਆਵੇਗਾ। ਤੇ ਔਰ ਮਾੜੀ ਮੋਟੀ ਨਿੱਕੀ ਮੋਟੀ ਕੋਈ ਗੜਿਆਂ ਦੀ ਵੀ ਹੋ ਸਕਦੇ, ਕਈ ਥਾਵਾਂ ਤੇ ਚਾਂਸ ਗੜੇਮਾਰੀ ਵੀ ਹੋ ਸਕਦੀ ਹੈ। ਤੇ ਕਿਸਾਨ ਵੀਰਾਂ ਨੇ ਲਗਭਗ ਕਣਕਾਂ ਸਾਰੀਆਂ ਵੱਢ ਲਈਆਂ, ਕਰ ਲਈਆਂ, ਸਾਂਭ ਲਈਆਂ ਤੇ ਤੂੜੀ ਜ਼ਰੂਰ ਹੈ ਸਾਂਭਣ ਵਾਲੀ। ਅਸੀਂ ਅੱਜ ਹੀ ਰਸਤੇ 'ਚ ਆ ਰਹੇ ਸੀ, ਦੇਖਦੇ ਆਂਦੇ ਸੀ, ਇੱਧਰ ਆਪਣਾ ਮਲੋਟ ਏਰੀਏ 'ਚ ਬਹੁਤ ਜ਼ਿਆਦਾ ਹਲੇ ਤੂੜੀ ਬਣਾਉਣ ਵਾਲੀ ਰਹਿੰਦੀ ਹੈ।
ਤੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਜਲਦੀ ਤੋਂ ਜਲਦੀ ਨਿਮੇੜ ਲੈਣ। ਤੇ ਮੌਸਮ ਬਹੁਤ ਵੱਡੀ ਪੱਧਰ ਤੇ ਖਰਾਬ ਹੋ ਰਿਹਾ ਹੈ ਤੇ ਇਸ ਟਾਈਮ ਪੂਰੇ ਦੀ ਹਵਾ ਪੂਰੀ ਤੇਜ਼ ਚੱਲ ਰਹੀ ਹੈ ਤੇ ਪੂਰਾ ਖੱਖਰ, ਜਿਵੇਂ ਪੰਜਾਬ 'ਚ ਪਹਿਲਾਂ ਕਹਿੰਦੇ ਸੀ ਲਾਲ ਜੀ ਹਨੇਰੀ ਚੜ੍ਹੀ ਵੀ ਅਸਮਾਨ 'ਚ, ਖੱਖ ਜੀ, ਤੇ ਧੁੰਦਲਾ ਜਿਹਾ ਮੌਸਮ ਹੋਇਆ ਪਿਆ। ਤੇ ਲਓ ਚੱਲਦੇ ਹਾਂ ਆਪਾਂ ਫਿਰ ਅਗਲਾ ਤੁਹਾਨੂੰ ਫੇਰ ਦੱਸਾਂਗੇ। ਇਹ ਸਿਰਫ ਚਾਰ ਤਰੀਕ ਤੱਕ ਮੌਸਮ ਕਾਫੀ ਜ਼ਿਆਦਾ ਖਰਾਬ ਹੋਣ ਦੇ ਚਾਂਸ ਹੈ।